Raja Warring ਨੇ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਚਿੱਟੇ ਨੂੰ ਖਤਮ ਕਰਨ ਦੇ ਲਈ ਉਹਦਾ ਬਦਲ ਜਿਹੜਾ ਅਫੀਮ ਔਰ ਪੋਸਤ ਜਿਹੜੀ ਹੋਣੀ ਚਾਹੀਦੀ, ਉਹਦੀ ਖੇਤੀ ਹੋਣੀ ਚਾਹੀਦੀ। ਤੁਸੀਂ ਕਿੰਨੇ ਕੁ ਸਹਿਮਤ ਹੋ?
ਦੇਖੋ ਜੀ, ਨਸ਼ਾ ਤਾਂ ਨਸ਼ਾ ਹੀ ਆ।
ਜੀ।
ਠੀਕ ਹੈ, ਤੇ ਆਪਾਂ ਇੰਨਾ ਕਹਿ ਸਕਦੇ ਹਾਂ ਵੀ ਉਹ ਆਰਗੈਨਿਕ ਚੀਜ਼ ਆ, ਉਹ ਆਪਣਾ ਮੈਡੀਕਲ ਸਾਲਟ ਨੇਗੇ।
ਜੀ।
ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਮੈਡੀਕਲ ਨਾਲੋਂ ਘੱਟ ਨੁਕਸਾਨਦਾਇਕ ਹੀ ਹੋਣਗੇ।
ਜੀ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਅਫੀਮ ਖਾਂਦੇ ਨੇ ਉਹਦੇ ਨਾਲ ਕਦੇ ਮੌਤ ਨਹੀਂ ਹੁੰਦੀ, ਚਿੱਟੇ ਨਾਲ ਇੰਜੈਕਸ਼ਨ ਨਾਲ ਮੌਤ ਹੋ ਜਾਂਦੀ ਹੈ।
ਹਾਂਜੀ, ਇਹ ਤਾਂ ਹੈ ਜੀ, ਇਹ ਚੀਜ਼ਾਂ ਤਾਂ ਹੈ, ਪਰ ਦੇਖੋ ਜੀ, ਨਸ਼ਾ ਤਾਂ ਨਸ਼ਾ ਹੈ ਜੀ।
ਪਰ ਜੀ।
ਆਪਾਂ ਤਾਂ ਇਹ ਚਾਹੁੰਦੇ ਵੀ ਪੰਜਾਬ 'ਚ ਪੰਜਾਬ ਦੀ ਜਵਾਨੀ ਰਵੇ, ਬਾਹਰ ਨਾ ਜਾਣ, ਨਸ਼ੇ ਪਿੱਛੇ ਲੋਕੀ ਨਾ ਮਰਨ।
ਹੋਰ ਨੌਜਵਾਨ ਕੀ ਕਰਨ, ਆਪਣੇ ਆਪ ਨੂੰ ਕਿਸ ਤਰ੍ਹਾਂ ਬਦਲਣ, ਖੇਡਾਂ ਦੇ ਵਿੱਚ ਜਾਣ ਜਾਂ ਮਿਊਜ਼ਿਕ ਦੇ ਨਾਲ ਰਿਲੇਟ ਹੋਣ, ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ ਇਸ ਨਸ਼ੇ ਦੇ ਕੋਹੜ ਤੋਂ ਬਾਹਰ ਆ ਸਕਦੇ ਨੇ?
ਜੀ, ਇਹ ਤਾਂ ਆਪਣੇ ਮਾਈਂਡ ਦੀ ਖੇਲ ਹੈ ਜੀ ਸਾਰੀ, ਆਪਾਂ ਆਪਣੇ ਆਪ ਨੂੰ ਕਿਵੇਂ ਬਾਹਰ ਲੈ ਕੇ ਆਉਣਾ।
ਜੀ। ਜੀ।
ਠੀਕ ਹੈ ਜੀ, ਤੇ ਆਪਾਂ ਦੇਖਿਆ ਜਾਵੇ ਐਡਿਕਸ਼ਨ ਇਕੱਲੀ ਨਸ਼ੇ ਦੀ ਨਹੀਂ ਹੁੰਦੀ, ਹੋਰ ਚੀਜ਼ਾਂ ਦੀ ਵੀ ਹੁੰਦੀ ਆ।
ਬਿਲਕੁਲ।
ਐਡਿਕਸ਼ਨ ਸਪੋਰਟਸ ਦੀ ਹੁੰਦੀ ਆ, ਐਡਿਕਸ਼ਨ ਮਿਊਜ਼ਿਕ ਦੀ ਹੁੰਦੀ ਆ। ਤੁਸੀਂ ਆਪਣੇ ਆਪ ਨੂੰ ਉਹਦੇ ਨਾਲ ਐਡਿਕਟ ਕਰੋ ਤੇ ਇਹ ਐਡਿਕਸ਼ਨ ਚੰਗੀ ਵੀ ਆ ਸਿਹਤ ਲਈ।
ਜੀ। ਜੀ।